ਮੇਰੇ ਤੇ ਉਹ ਝੂਠਾ ਪਰਚਾ ਉਸ ਲੜਾਈ ਦੇ ਵਿੱਚ ਸ਼ਾਮਲ ਹੋਣ ਦਾ ਐਸਐਸਪੀ ਮੋਗਾ ਦੀ ਰਹਿਨੁਮਾਈ ਹੇਠ ਹੋਇਆ।
ਇਹਦਾ ਕਾਰਨ ਇਹ ਹੈ ਕਿ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੀ ਜਿਹੜੀ ਇਹ ਰਾਧਾ ਸੁਆਮੀ ਸਤਸੰਗ ਸੁਸਾਇਟੀ ਹੈ, ਇਹਨਾਂ ਦੇ ਵੱਲੋਂ ਲੰਮੇ ਸਮੇਂ ਤੋਂ ਲੈ ਕੇ ਜਿਹੜੀਆਂ ਕਿ ਲੋਕ ਦਰਿਆ ਦੇ ਵਹਾਅ ਨੂੰ ਬਦਲਣਾ, ਪੰਚਾਇਤੀ ਜ਼ਮੀਨਾਂ ਦੇ ਉੱਤੇ ਜ਼ਬਰਦਸਤੀ ਕਬਜ਼ੇ ਕਰਨੇ, ਮਾਲਕੀ ਜ਼ਮੀਨਾਂ ਤੇ ਕਬਜ਼ੇ ਕਰਨੇ, ਜਿਵੇਂ ਕਿ ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ ਕਰਾਉਣੀਆਂ, ਗੁਰਦੁਆਰੇ ਜ਼ਮੀਨ ਦੀ ਜਿਹੜੀ ਆ ਮੌਕੇ ਤੇ ਗੁਰਦੁਆਰਾ ਹੈ ਤੇ ਉਹ ਇੱਕ ਖਾਲੀ ਪਲਾਟ ਦੱਸ ਕੇ ਉਹਦੀ ਰਜਿਸਟਰੀ ਕਰਾ ਲੈਣੀ, ਮਾਲਕੀ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਕਰਨੇ ਅਤੇ ਦਰਿਆ ਬਿਆਸ ਜੋ ਕਿ ਡੇਰੇ ਦੇ ਕੋਲ ਦੀ ਲੰਘਦਾ ਹੈ, ਇਸ ਬਿਆਸ ਦੇ ਵਿੱਚ ਡੇਰੇ ਦਾ ਸੀਵਰੇਜ ਪਾਣੀ ਪਾਉਣਾ, ਗੰਦਾ ਪਾਣੀ ਜਿਹੜਾ ਸੀਵਰੇਜ ਦਾ ਪਾਉਣਾ, ਔਰ ਉਹ ਪਾਣੀ ਹਰੀਕੇ ਹੈੱਡ ਹੈ ਜਿਹੜਾ, ਉਥੋਂ ਰਾਜ ਕਨਾਲ ਨਹਿਰ ਹੈ ਜਿਹੜੀ, ਇਹਨਾਂ ਨਹਿਰਾਂ ਦੇ ਰਾਹੀਂ ਰਾਜਸਥਾਨ ਦੇ ਵਿੱਚ ਜਿਹੜਾ ਉਹ ਪਾਣੀ ਲੋਕਾਂ ਨੇ ਪੀਣਾ।
ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਮੈਂ ਇਨਕੁਆਰੀ ਲਵਾਤੀ, ਐਸਐਸਪੀ ਨੂੰ ਮੈਂ ਮਿਲਿਆ ਵੀ ਸਰ ਉਹ ਪਰਚਾ ਝੂਠਾ, ਮੈਂ ਤੇ ਹਜੂਰ ਸਾਹਿਬ ਗਿਆ ਹੋਇਆ, ਮੇਰੇ ਕੋਲ ਰੇਲਵੇ ਟਿਕਟਾਂ, ਮੇਰੀਆਂ ਵੀਡੀਓ ਆ, ਆ ਮੇਰੀਆਂ ਫੋਟੋਆਂ ਤੁਹਾਡੀਆਂ। ਤਾਂ ਡੀਐਸਪੀ ਬੱਧਨੀ ਦੀ ਡਿਊਟੀ ਲੱਗ ਜਾਂਦੀ ਆ ਕਿ ਪਰਚਾ ਇਨਕੁਆਰੀ ਕਰੋ। ਹੁਣ ਡੀਐਸਪੀ ਬੱਧਨੀ ਕੀ ਕਹਿੰਦਾ ਸਾਨੂੰ? ਉਹ ਕਹਿੰਦਾ ਐਮਐਲਏ ਤੋਂ ਕਹਾ ਦਿਓ, ਐਮਐਲਏ ਤੋਂ ਕਹਾ ਦਿਓ ਤੇ ਮੈਂ ਪਰਚਾ ਕੈਂਸਲ ਕਰ ਦੂੰਗਾ। ਹੁਣ ਐਮਐਲਏ ਦਾ ਕੀ ਰੋਲ ਮਨਜੀਤ ਬਿਲਾਸਪੁਰ ਦਾ? ਆ ਜਿਹੜੀਆਂ ਐਮਪੀ ਵੋਟਾਂ ਲੰਘ ਕੇ ਗਈਆਂ, ਉਹ ਸਾਡੇ ਪਿੰਡ ਆਇਆ ਸੀ, ਸਵਾਲ ਜਵਾਬ ਕੀਤੇ, ਉਹ ਸਾਨੂੰ ਗੰਦੀਆਂ ਗਾਲਾਂ ਕੱਢ ਗਿਆ। ਅਸੀਂ ਫੇਰ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਵੀ ਇੱਥੇ ਬਣਦੀ ਕਾਰਵਾਈ ਕਰੋ। ਅਖੀਰ ਉਹਨੇ ਸੌਰੀ ਮੰਨ ਕੇ ਸਾਡੇ ਨਾਲ ਆਪਦੀ ਸਿਰ ਸਫਾਈ ਕਰਨੀ ਸੀ। ਉਹ ਵੀ ਹੁਣ ਇਹ ਕਹਿੰਦਾ ਮਨਜੀਤ ਬਿਲਾਸਪੁਰ ਦੇ ਮੈਂ ਦਫ਼ਤਰ 'ਚ ਗਿਆ, ਸਾਡੇ ਇਲਾਕੇ ਦਾ ਐਮਐਲਏ, ਮੈਂ ਉਹਦੇ ਨਾਲ ਗੱਲ ਕਰੀ, ਮੈਂ ਕਿਹਾ ਐਮਐਲਏ ਸਾਹਿਬ, ਡੀਐਸਪੀ ਬੱਧਨੀ ਤੁਹਾਡਾ ਨਾਂ ਲੈ ਰਿਹਾ ਕਿ ਐਮਐਲਏ ਮੈਨੂੰ ਕਹਿ ਦੇਵੇ ਮੈਂ ਪਰਚਾ ਕੈਂਸਲ ਕਰਾ ਦੂੰ, ਤੇ ਤੁਸੀਂ ਦੱਸੋ ਤੁਹਾਡਾ ਕੀ ਹੈਗਾ?
ਸੋ ਇਹਦੇ ਸੰਬੰਧ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ ਤੇ ਹਾਈ ਕੋਰਟ 'ਚ ਵੀ ਅਸੀਂ ਗਏ ਸਾਂ।
ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਬਿਜ਼ੀ ਆ। ਉਹਨੇ ਪਾਣੀ ਜਿਹਾ ਲੰਘਾਤਾ ਵੀ ਮੈਂ ਬਿਜ਼ੀ ਆ, ਕੋਈ ਨਹੀਂ ਮੈਂ ਕਰਦਾ। ਕਰਨਾ ਕਰਾਉਣਾ ਕੀ ਸੀਗਾ ਜੀ?
ਮੈਂ ਬਰੀਫ ਜਿਹਾ ਦੱਸਾਂਗਾ ਕਿ ਤੀਹ ਪੰਜ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਹਾਈ ਕੋਰਟ ਨੇ ਆਦੇਸ਼ ਕੀਤੇ ਕਿ ਇਸ ਦਰਿਆ ਦੇ ਵਿੱਚ ਜਿਹੜਾ ਛੇੜਛਾੜ ਕਰਕੇ ਤੇ ਜਿਹੜੀ ਢਿਲਵਾਂ ਸਾਈਡ ਮੰਡ ਬਤਾਲਾ ਜ਼ਿਲ੍ਹਾ ਕਪੂਰਥਲੇ ਦੀ ਜ਼ਮੀਨ ਦਰਿਆ ਬੁਰਦ ਕੀਤੀ ਜਾ ਰਹੀ ਆ, ਇਹ ਤੇ ਛੇੜਛਾੜ ਤੇ ਰੋਕ ਲਾਈ ਜਾਵੇ।
ਅਖੀਰ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਮੇਰੇ ਤੇ ਉਹਨਾਂ ਨੇ ਪਰਚਾ ਸਾਈਨ ਕਰਤਾ। ਹੁਣ ਤੁਸੀਂ ਦੇਖੋ, ਇਹ ਪ੍ਰਸ਼ਾਸਨ ਜਿਹੜਾ ਇਹ ਸਾਹੂਕਾਰਾਂ ਦੀਆਂ, ਜਿਹੜਾ ਇਹ ਕਾਰਪੋਰੇਟਾਂ ਦੀਆਂ ਕਠਪੁਤਲੀ ਬਣਿਆ ਹੋਇਆ, ਇੱਕ ਬੰਦਾ ਪਿੰਡ ਦੇ ਵਿੱਚ ਹੀ ਹੈ ਨਹੀਂ, ਇੱਕ ਬੰਦਾ ਪੰਜਾਬ ਸਟੇਟ 'ਚ ਕਿਤੇ ਪੁਲਿਸ ਪ੍ਰਸ਼ਾਸਨ ਹੀ ਸਾਡਾ ਇਮਾਨਦਾਰੀ ਨਾਲ ਡਿਊਟੀ ਕਰਨ ਲੱਗ ਜੇ।
ਐਸਡੀਐਮ ਕਪੂਰ ਭੁਲੱਥ, ਐਸਡੀਐਮ ਬਾਬਾ ਬਕਾਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਕਪੂਰਥਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਅੰਮ੍ਰਿਤਸਰ, ਉਹਨਾਂ ਨੇ ਹਾਈ ਕੋਰਟ ਨੂੰ ਗੁੰਮਰਾਹ ਕਰਨ ਵਾਸਤੇ ਗਲਤ ਰਿਪੋਰਟਾਂ ਦਿੱਤੀਆਂ ਵੀ ਇੱਥੇ ਕੋਈ ਛੇੜਛਾੜ ਨਹੀਂ ਹੋਣੀ।
ਮੈਂ ਕਹਿੰਦਾ ਇੱਥੋਂ ਰੱਖ ਦਿਓ ਦੋ ਲੱਖ ਰੁਪਈਆ ਬੱਸ 'ਚ ਤੇ ਮੋਗੇ ਬੱਸ ਸਟੈਂਡ 'ਚ ਫੋਨ ਕਰ ਦਿਓ ਵੀ ਫਲਾਣੇ ਬੈਗ 'ਚ ਦੋ ਲੱਖ ਰੁਪਈਆ ਪਿਆ ਤੇ ਚੱਕ ਲਓ, ਤੇ ਸੌ ਰੁਪਈਆ ਵੀ ਘੱਟ ਗਿਆ ਲੱਗਿਆ। ਪਰਚੇ ਕਿਹਦੇ ਤੇ ਹੁੰਦੇ ਆ? ਪਰਚੇ ਉਹਨਾਂ ਤੇ ਹੁੰਦੇ ਆ ਨਸ਼ਿਆਂ ਦੇ ਖਿਲਾਫ ਬੋਲਦਾ।
ਉਸ ਤੋਂ ਬਾਅਦ ਅਸੀਂ ਫਿਰ ਉਹ ਜਿਹੜੀ ਆ ਉੱਤੇ ਐਪਲੀਕੇਸ਼ਨ ਲਾਈ ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਬੈਠੇ ਆ।
ਦਬਾਅ ਕਿਹਦੇ ਤੇ ਪਾਇਆ ਜਾਂਦਾ? ਉਹਨਾਂ ਤੇ ਪਾਇਆ ਜਾਂਦਾ ਜਿਹੜਾ ਨਸ਼ਿਆਂ ਦੇ ਖਿਲਾਫ ਵੀਡੀਓ ਪਾਉਂਦਾ, ਤੇ ਜਿਹੜੇ ਵੇਚਦੇ ਆ ਬਾਈ ਜੀ, ਉਹਨਾਂ ਦਾ ਉਹਨਾਂ ਤੇ ਸਪੋਰਟ ਕਰੀ ਜਾਂਦੀ ਨਾਲ ਪੱਕ।
ਤੇ ਅਸੀਂ ਅੱਜ ਤੋਂ ਦਸ ਦਿਨ ਪਹਿਲਾਂ ਇੱਕ ਪਿੰਡ ਮੰਡ ਬਤਾਲਾ ਪੱਤੀ ਪ੍ਰਿਥੀਪੁਰ, ਉਸ ਗੁਰਦੁਆਰਾ ਗੁਰਦੁਆਰਾ ਉੱਥੋਂ ਦਾ ਪੱਤੀ ਪ੍ਰਿਥੀਪੁਰ ਦਾ, ਉਸ ਗੁਰਦੁਆਰਾ ਸਾਹਿਬ ਦੀ ਛੇ ਏਕੜ ਜ਼ਮੀਨ ਜਿਹੜੀ ਕਿਹਾ ਕਿ ਫਰਦੀ ਬੰਦੇ ਖੜੇ ਕਰਕੇ ਪਿੰਡ ਦੇ ਆਪਣੇ ਚੇਲੇ ਚੱਪਟੇ ਖੜੇ ਕਰਕੇ ਤੇ ਗੁਰਦੁਆਰਾ ਪੱਤੀ ਪ੍ਰਿਥੀਪੁਰ ਪਿੰਡ ਮੰਡ ਬਤਾਲਾ ਦੀ ਛੇ ਏਕੜ ਜ਼ਮੀਨ ਦਾ ਡੇਰੇ ਵਾਲਿਆਂ ਨੇ ਦੋ ਏਕੜ ਨਾਲ ਤਬਾਦਲਾ ਕੀਤਾ।
ਸੋ ਇਸ ਕਰਕੇ ਅਸੀਂ ਐਸਐਸਪੀ ਮੋਗਾ ਦੇ ਬਾਪੂ ਜੀ ਗਏ ਸੀ, ਉੱਥੇ ਵੀ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ ਇਹ ਜਿਹੜਾ ਪਰਚੇ ਨੂੰ ਰੱਦ ਕਰੋ। ਸੋ ਇੰਨਾ ਜਿਹੜਾ ਇਹ ਜ਼ਬਰ ਆ ਵੀ ਜਿਹੜੇ ਡੇਰੇਦਾਰ ਆ, ਇਹਨਾਂ ਦੀ ਵੀ ਸਿਆਸੀ ਪਹੁੰਚ ਆ, ਇਹਨਾਂ ਨੂੰ ਵੀ ਉਹ ਬੰਦਾ ਰੜਕਦਾ ਰਹਿੰਦਾ ਜਿਹੜਾ ਇਹਨਾਂ ਦੇ ਕਦੇ ਖਿਲਾਫ ਬੋਲਦਾ। ਜਿਹੜੇ ਸਾਡੇ ਸਿਆਸੀ ਲੋਕ ਹੈਗੇ ਆ, ਉਹਨਾਂ ਦੇ ਵੀ ਉਹ ਬੰਦਾ ਰੜਕਦਾ ਰਹਿੰਦਾ ਜਿਹੜਾ ਕਦੇ ਜਾ ਕੇ ਕਿਤੇ ਉਹਨਾਂ ਦੇ ਖਿਲਾਫ ਬੋਲਦਾ।
ਭਾਵ ਗੁਰਦੁਆਰਾ ਸਾਹਿਬ ਦੀ ਛੇ ਏਕੜ ਜ਼ਮੀਨ ਹੜੱਪ ਕਰ ਲਈ ਤੇ ਗੁਰਦੁਆਰਾ ਸਾਹਿਬ ਨੂੰ ਦੋ ਏਕੜ ਦਿੱਤੀ ਤੇ ਉਹ ਵੀ ਦੂਸਰੇ ਪਿੰਡ ਦੇ ਵਿੱਚ ਦਿੱਤੀ।
ਤੇ ਬਾਈ ਜੀ ਬੋਲਣਾ ਫਿਰ ਜੇ ਤੁਸੀਂ ਸੱਚੇ ਦਿਲੋਂ ਲੜਦੇ ਹੋ ਤੇ ਬੋਲਣਾ ਪੈਣਾ। ਜੇ ਤੁਸੀਂ ਇਨਸਾਨੀਅਤ ਨਾਤੇ ਸੱਚੇ ਦਿਲੋਂ ਖੜਦੇ ਹੋ ਕਿਸੇ ਨਾਲ ਤਾਂ ਤੁਹਾਨੂੰ ਭਿੜਨਾ ਪੈਣਾ, ਤੁਹਾਡੇ ਤੇ ਪਰਚੇ ਵੀ ਹੋਣਗੇ, ਤੁਹਾਨੂੰ ਨਜਾਇਜ਼ ਜਾਇਜ਼ ਤੰਗ ਵੀ ਕੀਤਾ ਜਾਊਗਾ।
ਇਸ ਕਰਕੇ ਅਸੀਂ ਦਸ ਜੁਲਾਈ ਨੂੰ ਇੱਥੇ ਇੱਕ ਪੰਚਾਇਤ ਕੀਤੀ ਸੀ ਤੇ ਉੱਥੇ ਤਹਿਸੀਲ ਦਾ ਜਿਹੜਾ
ਸੋ ਉਹ ਸਾਡੇ ਨਾਲ ਹੋ ਰਿਹਾ। ਸੋ ਇਸੇ ਕਰਕੇ ਅਸੀਂ ਬਾਪੂ ਜੀ ਦਾ ਸੁਨੇਹਾ ਸੀ ਅੱਜ ਤੇ ਜ਼ਰੂਰ ਅਸੀਂ ਇੱਥੇ ਹਾਜ਼ਰੀ ਹਾਜ਼ਰੀ ਲਵਾਉਣ ਆਏ ਆ ਤੇ ਹਾਜ਼ਰੀ ਲਵਾਉਂਦੇ ਹੋਏ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਤੇ ਆਪ ਦਾ ਜਿਹੜਾ ਦੁੱਖ ਆ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਤੇ ਆਸ ਵੀ ਕਰਦੇ ਆ ਜੇ ਸਾਨੂੰ ਕੋਈ ਦਿੱਕਤ ਆਈ ਤੁਸੀਂ ਸਾਡੇ ਨਾਲ ਖੜੋਗੇ।
ਨਾਇਬ ਤਹਿਸੀਲਦਾਰ ਢਿੱਲਵਾਂ, ਉਹਦੇ ਰਾਹੀਂ ਮੰਗ ਪੱਤਰ ਵੀ ਦਿੱਤਾ ਸੀ, ਉਹ ਵੀਡੀਓ ਵੀ ਚੱਲੀਆਂ। ਅਸੀਂ ਵਰ੍ਹਦੇ ਮੀਂਹ ਦੇ ਵਿੱਚ ਦਰਿਆ ਬਿਆਸ ਦੇ ਉੱਤੇ ਜਿਹੜਾ ਸੀ ਉੱਥੇ ਜਾ ਕੇ ਸਾਰਾ ਸੀਨ ਵਿਖਾਇਆ ਸੀ ਕਿ ਇਹ ਦਰਿਆ ਦਾ ਕੁਦਰਤੀ ਵਹਾਅ ਜਿਹਨੂੰ ਬਦਲਿਆ ਜਾ ਰਿਹਾ, ਛੇੜਛਾੜ ਕੀਤੀ ਜਾ ਰਹੀ ਆ, ਇਹਨੂੰ ਰੋਕਿਆ ਜਾਵੇ ਅਤੇ ਇਹ ਜਿਹੜਾ ਦਰਿਆ ਨੂੰ ਢਾਹ ਲੱਗ ਰਹੀ ਆ, ਇਹ ਜ਼ਮੀਨਾਂ ਬਚਾਈਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇ ਸਿੰਘ ਸਾਹਿਬ ਜੀ ਆ ਕੇ।
ਜਿਹੜੀ ਦਰਿਆ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਆਪਾਂ ਕਹਿ ਲਈਏ ਜਾਂ ਉਹਨੂੰ ਪੂਰਤੀ ਕੀਤੀ ਜਾ ਰਹੀ ਆ, ਕਿੰਨੀ ਕੁ ਜ਼ਮੀਨ ਹੈਗੀ ਔਰ ਉਹਦੇ ਨਾਲ ਕਿੰਨੇ ਕੁ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ, ਕਿੰਨੀਆਂ ਕੁ ਫਸਲਾਂ ਜਿਹੜੇ ਇਸ ਆਸ-ਪਾਸ ਦੀਆਂ ਹੁੰਦੀਆਂ?
ਤੁਸੀਂ ਇੱਕ ਅੰਦਾਜ਼ਾ ਲਾਓ, ਉੱਨੀ ਸੌ ਪਚਾਸੀ ਦੇ ਵਿੱਚ ਇਹ ਪਿੰਡ ਨਹੀਂ ਸੀ, ਡੇਰਾ ਬਾਬਾ ਜੈਮਲ ਸਿੰਘ ਨਵਾਂ ਪਿੰਡ ਹੈ ਇਹ ਡੇਰੇ ਵਾਲਿਆਂ ਦਾ।
ਪਰਮ ਸਤਿਕਾਰਯੋਗ ਸਮੁੱਚੀ ਸੰਗਤ,
ਉੱਨੀ ਸੌ ਪਚਾਸੀ ਤੋਂ ਪਹਿਲਾਂ ਇਹ ਪਿੰਡ ਨਹੀਂ ਸੀ ਹੈਗਾ।
ਜੋ ਕਿ ਅੱਜ
ਉੱਨੀ ਸੌ ਪਚਾਸੀ ਦੇ ਵਿੱਚ ਉਸ ਵਕਤ ਦੀ ਸਰਕਾਰ ਨੇ ਇੱਕ ਗੱਲ ਵਿਚਾਰਨ ਵਾਲੀ ਕਿ ਜੂਨ ਉੱਨੀ ਸੌ ਚੁਰਾਸੀ ਚ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਜਾਂਦਾ
ਧਰਨਾ ਦੇ ਰਹੀ ਹੈ ਇਸ ਟੋਲ ਪਲਾਜ਼ੇ ਤੇ, ਵਿਸ਼ੇਸ਼ ਤੌਰ ਤੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਵੱਲੋਂ ਸਾਰੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ ਬੁਲਾ ਕੇ ਇਹ ਜਾਣੂ ਕਰਾਉਣ ਵਾਸਤੇ ਵੀ ਡੇਰਾ ਰਾਧਾ ਸੁਆਮੀ ਕੀ ਕਰ ਰਿਹਾ ਹੈ।
ਔਰ ਉਸ ਤੋਂ ਬਾਅਦ ਜਦੋਂ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਉਸ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਜਿਹਨੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਉਹਨੂੰ ਉਹ ਗੱਡੀ ਚੜਾ ਦਿੰਦੇ ਨੇ ਤੇ ਉਸ ਤੋਂ ਬਾਅਦ ਪੂਰੀ ਸਿੱਖ ਕੌਮ ਦਾ ਪੂਰੇ ਭਾਰਤ ਵਿੱਚ ਜਿਹੜਾ ਹਸ਼ਰ ਕੀਤਾ ਗਿਆ, ਨਸਲਕੁਸ਼ੀ ਕੀਤੀ ਗਈ, ਉਹ ਉੱਨੀ ਸੌ ਪਚਾਸੀ ਚੁਰਾਸੀ ਵਿੱਚ ਹੈ।
ਸਾਰੀ ਆਈ ਹੋਈ ਸੰਗਤ ਦੇ ਚਰਨਾਂ ਦੇ ਵਿੱਚ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਾਰੇ ਜਾਣਦੇ ਹੋ ਕਿ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਨੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਸਾਹਿਬ।
ਉੱਨੀ ਸੌ ਪਚਾਸੀ ਵਿੱਚ ਤੁਸੀਂ ਧਿਆਨ ਦੇਣਾ, ਸਰੋਤੇਜਨ ਧਿਆਨ ਦੇਣ, ਉੱਨੀ ਸੌ ਚੁਰਾਸੀ ਜੂਨ ਦੇ ਵਿੱਚ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਨਾ, ਨਵੰਬਰ ਚੁਰਾਸੀ ਚ ਸਿੱਖ ਕੌਮ ਦਾ ਕਤਲੇਆਮ ਕਰਨਾ ਔਰ ਉੱਨੀ ਸੌ ਪਚਾਸੀ ਦੇ ਵਿੱਚ ਇਸ ਡੇਰੇ ਨੂੰ ਪੁਲਖੁਰਦ ਕਰਨ ਵਾਸਤੇ
ਇਹ ਲੜਾਈ ਆਪਾਂ ਸਾਰੇ ਜਾਣਦੇ ਹਾਂ ਵੀ ਉਹਨਾਂ ਦੀ ਇਕੱਲਿਆਂ ਦੀ ਨਹੀਂ ਹੈ। ਜੇ ਲੜਾਈ ਉਹਨਾਂ ਦੀ ਇਕੱਲਿਆਂ ਦੀ ਹੁੰਦੀ ਤਾਂ ਸਾਡਾ ਜਿਹੜਾ ਸਿੱਖੀ ਹਿਰਦਾ ਉਹ ਬਲੂੰਧਰ ਨਾ ਹੁੰਦਾ। ਚਾਹੇ ਘਰਾਂ 'ਚ ਬੈਠੇ ਅਸੀਂ ਹਾਜ਼ਰੀ ਘੱਟ ਦਿੰਦੇ ਹਾਂ ਜਿਹੜੇ ਸਾਡੇ ਵਿੱਚ ਆਏ ਨੇ, ਪਰ ਪਤਾ ਉਹਨਾਂ ਨੂੰ ਹੀ ਹੈ ਵੀ ਡੇਰਾ ਕੀ ਕਰ ਰਿਹਾ।
ਪਿੰਡ ਵੜੈਚ, ਗ੍ਰਾਮ ਪੰਚਾਇਤ ਵੜੈਚ ਤੇ ਗ੍ਰਾਮ ਪੰਚਾਇਤ ਬਲ ਅਫਸਰਾ, ਇਹਨਾਂ ਦੀ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ
ਹੁਣ ਅਸੀਂ ਫਤਿਹਗੜ੍ਹ ਸਾਹਿਬ ਤੋਂ ਪੂਰਾ ਜਰਨੈਲ ਸਿੰਘ ਹੋਣੀ ਹੋਰ ਸਾਰਾ ਜਥਾ ਲੈ ਕੇ ਇੱਥੇ ਪਹੁੰਚੇ ਹਾਂ।
ਉਹ ਡੇਰਾ ਬਾਬਾ ਜੈਮਲ ਸਿੰਘ ਨੂੰ ਇਹ ਰਾਧਾ ਸਵਾਮੀ ਨੂੰ ਦਿੱਤੀ ਗਈ।
ਉਹਦਾ ਮਤਲਬ ਇਹ ਨਹੀਂ ਹੈ ਵੀ ਇੱਥੇ ਬਿਆਸ ਦਾ ਜ਼ਮੀਨਾਂ ਦਾ ਰੌਲਾ ਹੈ ਜਾਂ ਉਹ ਦਰਿਆਈ ਪਾਣੀ ਦਾ ਰੌਲਾ, ਜੇ ਸਾਨੂੰ ਕੀ ਲੋੜ ਹੈ।
ਨਵਾਂ ਪਿੰਡ ਜਿਹੜਾ ਸੀ ਉਹ ਸਰਕਾਰ ਦੀਆਂ ਹਦਾਇਤਾਂ ਤੇ ਤਿਆਰ ਹੋ ਗਿਆ। ਕਿਉਂ ਹੋਇਆ ਇਹ? ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਔਰ ਇਸ ਮੇਨ ਰੋਡ ਦੇ ਉੱਤੇ ਸਿੱਖ ਕੌਮ ਨੂੰ ਖਤਮ ਕਰਨ ਦੀ ਨੀਤ ਨਾਲ, ਡੇਰਿਆਂ ਨੂੰ ਪ੍ਰਫੁੱਲਤ ਕਰਨ ਲਈ ਨੀਅਤ ਨਾਲ ਨਵਾਂ ਪਿੰਡ ਡੇਰਾ ਬਾਬਾ ਜੈਮਲ ਸਿੰਘ ਬਣਾਇਆ ਗਿਆ ਔਰ ਉਸ ਤੋਂ ਬਾਅਦ ਇਸ ਡੇਰੇ ਨੇ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਔਰ ਚਾਰ ਦੀਵਾਰੀ ਕੱਢ ਲਈ।
ਗੱਲ ਇਹ ਨਹੀਂ ਹੈ, ਗੱਲ ਹੈਗੀ ਕਿਰਤ ਦੀ। ਇੱਕ ਉਹ ਪੰਜਾਬੀ ਦੀ ਕਹਾਵਤ ਹੈ, ਰੌਲਾ ਸਾਹੇ ਦਾ ਨਹੀਂ ਪਹੇ ਦਾ। ਇਹ ਜਿਹੜੇ ਡੇਰੇ ਡੇਰੇ ਵਾਲੇ ਨੇ ਜਾਂ ਡੇਰੇ ਪ੍ਰਫੁੱਲਤ ਹੋ ਰਹੇ ਨੇ ਪੰਜਾਬ 'ਚ, ਨੂੰ ਖਤਮ ਕਰਨ ਵਾਸਤੇ ਹੋ ਰਹੇ, ਤੁਸੀਂ ਸਾਰੇ ਜਾਣਦੇ ਹੋ, ਪਰ ਇਹਨਾਂ ਦਾ ਬਹੁਤ ਵੱਡਾ ਭੁਲੇਖਾ ਹੈ।
ਉਸ ਚਾਰ ਦੀਵਾਰੀ ਦੇ ਅੰਦਰ ਲੋਕ।